ਤੁਹਾਡੀ ਮਿਹਨਤ ਦਿਨ ਰਾਤ ਔਰ ਇਹਦੇ ਨਾਲ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ ਦੀ ਸੋਚ, ਦਿੱਲੀ ਦਾ ਇੱਕ ਡਿਵੈਲਪਮੈਂਟ ਮਾਡਲ ਜਿਹਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਬਿਹਤਰ ਤਰੀਕੇ ਨਾਲ ਇੰਪਲੀਮੈਂਟ ਕਰਕੇ ਉਹ ਜਿਹੜਾ ਮਾਡਲ ਹੈ ਉਹਨੂੰ ਹੁਣ ਪੰਜਾਬ ਮਾਡਲ ਆਮ ਆਦਮੀ ਪਾਰਟੀ ਦਾ ਜਿਹੜਾ ਕਿ ਅਪਗ੍ਰੇਡਡ ਵਰਸ਼ਨ ਹੈ, ਇਹ ਸਾਡੇ ਲੀਡਰਾਂ ਦੀ ਸੋਚ, ਭਗਵੰਤ ਮਾਨ ਸਰਕਾਰ ਦਾ ਗਵਰਨੈਂਸ ਮਾਡਲ, ਡਿਸਪਲਿਨਡ, ਮਿਹਨਤੀ, ਨਿਸ਼ਕਾਮ ਵਲੰਟੀਅਰ, ਤੁਹਾਡੇ ਵਰਗੇ ਵਲੰਟੀਅਰ ਕਿਸੇ ਪਾਰਟੀ ਕੋਲ ਨਹੀਂ ਹੈ। ਇਹ ਸ਼ਬਦ ਜਿਹੜੇ ਹੈ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਪ੍ਰਸ਼ਾਂਤ ਕਿਸ਼ੋਰ ਹੈ ਜਿਹੜਾ ਸਟ੍ਰੈਟਜਿਸਟ ਕਹਿੰਦਾ, ਆਪ ਇਲੈਕਸ਼ਨ ਹਾਰ ਗਿਆ ਉਹ, ਬਟ ਉਹਨੇ ਬਹੁਤ ਸਾਰੇ ਲੋਕਾਂ ਨੂੰ ਇੱਥੇ ਕੈਪਟਨ ਨੂੰ 2017 ਦੇ ਵਿੱਚ, ਉਹਨੇ ਕਾਂਗਰਸ ਨੂੰ ਵੀ ਇਲੈਕਸ਼ਨਾਂ ਜਿਤਾਈਆਂ, ਉਹਨੇ ਸ਼ੁਰੂਆਤ ਮੋਦੀ ਜੀ ਤੋਂ ਕੀਤੀ, ਉਹਨੇ ਨਿਤਿਸ਼ ਤੇ ਲਾਲੂ ਨੂੰ ਇਲੈਕਸ਼ਨ ਜਿਤਾਈ, ਉਹਨੇ ਵੈਸਟ ਬੰਗਾਲ ਦੀ ਇਲੈਕਸ਼ਨ ਜਿਤਾਈ। ਇਹ ਗੱਲ ਉਹਨੇ ਕਹੀ ਸੀ 2017 ਤੋਂ ਬਾਅਦ ਵੀ ਮੈਂ ਇਹੋ ਜਿਹੇ ਵਲੰਟੀਅਰ ਪੂਰੇ ਹਿੰਦੁਸਤਾਨ 'ਚ ਕਿਤੇ ਨਹੀਂ ਦੇਖੇ ਜਿਹੋ ਜਿਹੇ ਵਲੰਟੀਅਰ ਆਮ ਆਦਮੀ ਪਾਰਟੀ ਕੋਲ ਆ। ਸੋ ਸਾਡੇ ਕੋਲੇ ਲੀਡਰਸ਼ਿਪ ਜਿਹਦੀ ਸੋਚ, ਜਿਹਦੇ ਨਾਲ ਤੁਸੀਂ ਜੁੜੇ ਹੋ, ਬਹੁਤ ਸਾਰੇ ਬੰਦੇ ਸਾਡੇ ਚੋਂ ਪੋਲਿਟਿਕਸ ਨਹੀਂ ਸੀਗੇ, ਮੈਂ ਵੀ ਨਹੀਂ ਸੀਗਾ ਉਹਦੇ ਵਿੱਚੋਂ। ਆਪਣੇ ਆਪਣੇ ਕੰਮ ਛੱਡ ਕੇ ਜਾਂ ਆਪਾਂ ਇਹਨਾਂ ਲੀਡਰਾਂ ਨੂੰ ਜਦੋਂ ਵੋਟਾਂ ਹੁੰਦੀਆਂ ਸੀ ਮੈਂ ਵੋਟ ਪਾਉਂਦਾ ਜ਼ਰੂਰ ਸੀ, ਔਰ ਮੈਂ ਇਹ ਗੱਲ ਆਪਣੇ 52 53 ਸਾਲ ਹੋ ਗਏ ਮੈਨੂੰ ਵੋਟਾਂ ਪਾਉਂਦੇ ਨੂੰ, ਮੈਂ ਇਹ ਗੱਲ ਦਾ ਮਤਲਬ ਪੂਰੇ ਯਕੀਨ ਦੇ ਨਾਲ, ਔਰ ਤੁਸੀਂ ਸਾਰੇ ਜਿਹੜੇ ਚਿੱਟੀ ਦਾੜ੍ਹੀਆਂ ਵਾਲੇ ਇਸ ਚੀਜ਼ ਦੇ ਗਵਾਹ ਆ, ਉਹ ਪਿਛਲੇ 50 ਸਾਲ ਦੇ ਵਿੱਚ ਜਿੰਨੀਆਂ ਲੋਕਲ ਬਾਡੀਜ਼ ਦੀਆਂ ਇਲੈਕਸ਼ਨ ਹੁੰਦੀਆਂ, ਚਾਹੇ ਉਹ ਮਿਊਨਿਸਪਲ ਕੌਂਸਲ ਹੋਵੇ, ਨਗਰ ਨਿਗਮ ਹੋਵੇ, ਸਮਿਤੀ ਹੋਵੇ, ਪੰਚਾਇਤ ਹੋਵੇ, ਜ਼ਿਲ੍ਹਾ ਪ੍ਰੀਸ਼ਦ ਹੋਵੇ, ਇਹ ਉਹਨਾਂ ਸਾਰੀਆਂ ਇਲੈਕਸ਼ਨ ਚੋਂ ਸਭ ਤੋਂ ਜ਼ਿਆਦਾ ਫੇਅਰ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਈ ਹੈ, ਇਹ ਪਹਿਲੀ ਵਾਰੀ ਹੋਈ ਹੈ। ਇਲੈਕਸ਼ਨਾਂ ਮੈਂ ਇੱਥੇ ਲੁੱਟੀਆਂ ਜਾਂਦੀਆਂ ਦੇਖੀਆਂ। 17 ਜਦੋਂ ਕੈਪਟਨ ਜਿੱਤ ਕੇ ਆਏ ਆ, ਮਿਊਨਿਸਪਲ ਕਾਰਪੋਰੇਸ਼ਨ ਵਿੱਚੋਂ 60 ਚੋਂ 59 59 ਜਿੱਤੇ ਸੀ ਇਹ। ਅਕਾਲੀ ਆਪਣਾ ਬੋਰੀ ਬਿਸਤਰਾ ਚੱਕ ਕੇ ਭੱਜ ਗਏ ਸੀ। ਉਸ ਤੋਂ ਪਹਿਲਾਂ 17 ਤੋਂ ਪਹਿਲਾਂ 12 ਦੇ ਵਿੱਚ ਅਕਾਲੀਆਂ ਨੇ ਕਾਂਗਰਸ ਵਾਲੇ ਇੰਨੇ ਕੁੱਟੇ ਸੀ ਕਿ ਬਾਈਕਾਟ ਕਰਕੇ ਚਲੇ ਗਏ ਸੀ ਇਹ। ਇੱਦਾਂ ਇਲੈਕਸ਼ਨ ਹੁੰਦੀਆਂ ਸੀ। ਮੈਂ ਗਵਾਹ ਹਾਂ ਇਸ ਚੀਜ਼ ਦਾ। ਮੈਂ ਵੋਟ ਪਾਉਣ ਗਿਆ, ਮੈਂ ਡਾਕਟਰ ਸੀਗਾ, ਮੈਂ ਰਾਜਨੀਤੀ 'ਚ ਨਹੀਂ ਸੀਗਾ। ਮੈਨੂੰ ਕਹਿੰਦੇ ਤੁਹਾਡੀ ਵੋਟ ਪੈ ਗਈ। ਮੈਂ ਕਿਹਾ ਜੀ ਮੇਰੇ ਬੰਦਾ ਲੈ ਕੇ ਆਓ, ਕਿਹਨੇ ਵੋਟ ਪਾਈ ਆ। ਮੈਂ ਲੜ ਪਿਆ ਉੱਥੇ ਉਹਨਾਂ ਦੇ ਨਾਲ। ਮੈਂ ਕਿਹਾ ਤੁਸੀਂ ਮਜ਼ਾਕ ਬਣਾ ਰੱਖਿਆ, ਵੋਟ ਚਾਹੇ ਮੈਂ ਜਿਹਨੂੰ ਮਰਜ਼ੀ ਪਾਵਾਂ, ਵੋਟ ਕਿਹਨੂੰ ਪਾਵਾਂ ਮੈਂ? ਇੱਕ ਨੇ 12 'ਚ ਇਲੈਕਸ਼ਨ ਲੁੱਟੀ ਸੀ, ਦੂਜੇ ਨੇ 17 ਵਿੱਚ ਲੁੱਟੀ ਸੀ।
ਲੋਕਾਂ ਕੋਲ ਕੀ ਚੁਆਇਸ ਸੀ ਜੀ? ਮਤਲਬ ਜਿਹੜੀ ਪਾਰਟੀ ਰਾਜ ਕਰਦੀ ਸੀ, ਉਹ ਗੁੰਡਾਗਰਦੀ ਕਰਦੀ ਸੀ, ਜਿਹੜੀ ਦੂਜੀ ਪਾਰਟੀ ਸੀ, ਉਹ ਚੰਗੇ ਲੱਗਣ ਲੱਗ ਜਾਂਦੇ ਸੀ। ਉਹਨੂੰ ਕਹਿੰਦੇ ਆ ਲੈਸਰ ਈਵਲ। ਇਹ ਪਹਿਲੀ ਵਾਰੀ ਹੈ ਕਿ ਲੋਕਾਂ ਨੂੰ ਇੱਕ ਇਹੋ ਜਿਹੀ ਪਾਰਟੀ ਮਿਲੀ ਹੈ ਜਿਹੜੀ ਲੋਕਾਂ ਬਾਰੇ ਸੋਚਦੀ ਹੈ।